ਮੰਮੀ ਜੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸ।
ਜਾਨੂ ਨਾ ਅੱਜਕੱਲ ਬੜੇ ਗਲਤ ਮੁੰਡਿਆਂ ਨਾਲ ਰਹਿਣ ਲੱਗ ਪਏ ਤੇ ਵਿਗੜਦੇ ਜਾਂਦੇ ਆ, ਤੇ ਮੈਨੂੰ ਬੜੀ ਟੈਨਸ਼ਨ ਹੁੰਦੀ ਆ ਇਹਨਾਂ ਦੀ।
ਕੋਈ ਨਹੀਂ।
ਤੁਸੀਂ ਸਮਝਾਓ ਹੁਣ ਇਹਨਾਂ ਨੂੰ।
ਕੋਈ ਨਹੀਂ, ਜਦੋਂ ਉਹਦੇ ਦੋਸਤ ਆਏ ਨਾ ਤੇ ਉਦੋਂ ਮੈਨੂੰ ਦੱਸੀਂ। ਨਾਲੇ ਤੇ ਇਹਦੀ ਰੇਲ ਬਣਾਊਂ ਤੇ ਨਾਲੇ ਇਹਦੇ ਦੋਸਤਾਂ ਦੀ ਬਣਾਊਂ। ਮੁੜ ਕੇ ਨਹੀਂ ਆ ਕੇ ਵੜਦੇ ਇੱਥੇ।
ਚਲੋ ਆ ਲੈਣ ਦੋ ਉਹਨਾਂ ਨੂੰ, ਫਿਰ ਮੈਂ ਤੁਹਾਨੂੰ ਬੁਲਾਉਂਗੀ।
ਕੋਈ ਨਹੀਂ, ਆ ਲੈਣ ਦੇ ਉਹਨਾਂ ਨੂੰ।
ਉਹ ਬਾਈ ਯਾਰ, ਤੂੰ ਜਿੰਦਰ ਕੇ ਘਰੇ ਤਾਂ ਮੈਨੂੰ ਲੈ ਚੱਲਿਆ ਤੇ ਉਹਦੀ ਮੰਮੀ ਦਾ ਸੁਭਾਅ ਬਹੁਤ ਕੱਬਾ, ਇਹ ਨਾ ਹੋਵੇ ਯਾਰ ਉਹਨਾਂ ਦੇ ਘਰੋਂ ਤੂੰ ਚਪੇੜਾਂ ਪਵਾ ਦੇਂ।
ਉਹ ਭਰਾਵਾ, ਕਿਤੇ ਨਹੀਂ ਸੁਭਾਅ ਕੱਬਾ ਆਂਟੀ ਦਾ, ਪਤਾ ਕਿੰਨੀ ਦਿਲ ਦੀ ਚੰਗੀ ਆਂਟੀ, ਉਹ ਵੈਸੇ ਹੀ ਲੱਗਦੀ ਏ ਕੱਬੀ। ਅੱਜ ਆਪਾਂ ਚੱਲਦੇ ਉਹਨਾਂ ਘਰੇ।
ਉਹ ਵੇਖ ਲਾ ਬਾਈ, ਕਿਤੇ ਚਪੇੜਾਂ ਨਾ ਪਵਾ ਦੀਂ।
ਉਹ ਨਹੀਂ ਪੈਂਦੀਆਂ ਚਪੇੜਾਂ ਯਾਰ, ਚੱਲ ਚੱਲੀਏ।
ਚੱਲ ਯਾਰ।
ਆਏ ਨਹੀਂ ਅਜੇ ਕੰਜਰ, ਮੈਂ ਤਾਂ ਕਦੋਂ ਦੀ ਵੇਟ ਕਰਦੀ ਆ। ਵੇਖੀਂ ਛਿੱਤਰ ਪੋਲਾ ਕਿਵੇਂ ਲਾਹੁੰਦੀ ਇਹਨਾਂ ਦਾ, ਵੇਖੀਂ।
ਓ ਜਿੰਦਰ ਓਏ!
ਆ ਗਏ ਮੰਮੀ ਜੀ ਦੋਸਤ ਇਹਨਾਂ ਦੇ।
ਉਹ ਜਿੰਦਰ ਤਾਂ ਘਰੇ ਹੈ ਨਹੀਂ, ਜਿੰਦਰ ਦੀ ਮਾਂ ਹੈਗੀ ਆ, ਦੱਸਦੀ ਤੁਹਾਨੂੰ ਪਤਾ ਆ ਕੇ, ਲੱਤਾਂ ਤੋੜਦੀ ਤੁਹਾਡੇ ਜੇ ਇੱਥੇ ਘਰ ਦੇ ਨੇੜੇ ਤੇੜੇ ਦਿਸੇ ਤਾਂ, ਵੇਖੀਂ ਤੂੰ।
ਸਾਲਿਆ, ਤੈਨੂੰ ਕਿਹਾ ਸੀ ਨਾ ਉਹਦੀ ਮੰਮੀ ਬੜਾ ਕੱਬਾ ਬੋਲਦੀ ਆ, ਖਾ ਗਾਲਾਂ ਹੁਣ।
ਚੱਲ ਚੱਲੀਏ ਭਰਾਵਾ।
ਆ ਜਾ।
ਮੰਮੀ ਨੇ ਦੋਸਤਾਂ ਨੂੰ ਤਾਂ ਭਜਾਤਾ, ਪਰ ਮੰਮੀ ਨੂੰ ਨਹੀਂ ਪਤਾ ਮੈਂ ਵੀ ਉਹਨਾਂ ਦਾ ਹੀ ਮੁੰਡਾ ਵਾਂ। ਮੈਂ ਤਾਂ ਆਪ ਫੁਰਰਾਉਣ ਲੱਗਾ।
ਬਾਈ। ਹਾਂ। ਸਾਡੇ ਨਾਲ ਤਾਂ ਆ ਗਿਆ, ਤੇ ਥੋੜੇ ਬਾਲੇ ਪੈਸੇ ਲੈ ਕੇ ਆਇਆ?
ਨਾ ਯਾਰ, ਤੂੰ ਕਿਹੜਾ ਮੈਨੂੰ ਦੱਸਿਆ ਸੀ ਪੈਸੇ ਲਿਆਉਣ ਨੂੰ, ਮੇਰੇ ਕੋਲ ਹੈ ਨਹੀਂ ਕੁਛ ਯਾਰ।
ਓ ਯਾਰ, ਤੂੰ ਮੂੰਹ ਚੱਕ ਕੇ ਆਇਆ ਨਾ, ਪੈਸੇ ਲੈ ਕੇ ਨਹੀਂ ਆਉਂਦਾ ਹਰੇਕ ਵਾਰੀ।
ਯਾਰ, ਹੈ ਨਹੀਂ ਬਾਈ।
ਤੇ ਉੱਥੇ ਖਾਣਾ ਪੀਣਾ ਕੀ ਆ?
ਬਾਈ, ਤੂੰ ਹੀ ਹੱਲ ਕਰ, ਤੂੰ ਹੀ ਸਾਰਿਆਂ ਤੋਂ ਵੱਡਾ ਯਾਰ।
ਉਹ ਮੇਰੇ ਕੋਲ ਹੈ ਨਹੀਂ ਗੇ, ਤੂੰ ਐਂ ਕਰ, ਜਾ ਬੇਬੇ ਤੋਂ ਜਾ ਕੇ ਫੜ ਲਿਆ।
ਨਹੀਂ, ਬੇਬੇ ਤੋਂ ਫੜ ਲਿਆ, ਬੇਬੇ ਗੁੱਸੇ ਵਾਲੀ ਪਤਾ ਕਿੰਨੀ ਆ, ਉਹਨੇ ਨਹੀਂ ਦੇਣਾ ਕੁਛ ਕੁ ਮੈਨੂੰ।
ਹਾਂ, ਇੱਕ ਆਈਡੀਆ।
ਹਾਂ, ਹਾਂ।
ਮੇਰੇ ਕੋਲ 10 ਰੁਪਏ ਹੈਗੇ ਆ।
ਹਾਂ।
ਤੇ ਇੱਕ ਇੱਕ ਘੁੱਟ ਤੁਹਾਨੂੰ ਜਲਜੀਰਾ ਪਿਆ ਦੇਣਾ।
ਜਲ ਜੀਰਾ?
ਹਾਂ।
ਚੱਲ ਚੱਲ, ਐਂ ਕਰਦੇ, ਜਲ ਜੀਰਾ।
ਬੜੀ ਗਰਮੀ ਬਹੁਤ।
ਜਲ ਜੀਰਾ ਪਿਆ ਦੇ।
ਬਾਈ, ਇੱਥੋਂ ਮਿਲਦਾ ਜਲਜੀਰਾ ਐ ਪੂਰਾ ਚਿੱਲ ਠੰਡਾ। ਆ ਜਾ ਹੁਣ, ਤੂੰ ਇੱਥੇ ਕਿਉਂ ਖੜ ਗਿਆ?
ਓ ਬਾਈ, ਤੁਸੀਂ ਲੈ ਕੇ ਆਓ ਯਾਰ, ਮੈਨੂੰ ਨਾ ਮੇਰੀ ਲੱਤ ਜੀ ਸੁੰਨ ਹੋ ਗਈ।
ਪੱਖੇ ਥੱਲੇ ਖੜਦੇ ਅੰਦਰ।
ਹਾਂ, ਆ ਜਾ, ਗਰਮੀ ਬਹੁਤ ਆ।
ਓ ਬਾਈ, ਮੇਰੀ ਲੱਤ ਜੀ ਸੁੰਨ ਹੋ ਗਈ ਯਾਰ।
ਲੱਤ ਸੁੰਨ ਹੋ ਗਈ ਹੈ?
ਓ ਨਹੀਂ, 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 ਨਹੀਂ ਬਾਈ।
ਲੱਤ ਚੱਕ ਸਹੀ। ਓ ਅੱਛਾ, ਇਹਦੇ ਕਰਕੇ ਸੁੰਨ ਹੋਈ ਤੇਰੀ ਲੱਤ।
ਓ ਬਾਈ, ਇਹ 500 ਰੁਪਇਆ ਮੈਨੂੰ ਲੱਭਾ, ਮਤਲਬ ਕਿ ਇਹ 500 ਰੁਪਇਆ ਮੇਰਾ ਹੈ।
ਐਵੇਂ ਤੇਰਾ ਆ।
ਓ ਨਹੀਂ ਨਹੀਂ ਬਾਈ, ਮੇਰਾ ਆ ਯਾਰ।
ਇਹ ਬਾਈ 500 ਰੁਪਇਆ ਹੁਣ ਆਪਣਾ ਸਾਂਝਾ।
ਬਾਈ, ਮੇਰੀ ਗੱਲ ਸੁਣੋ, ਆਪਾਂ ਨਾ ਫਿਰ 150-150 ਰੁਪਇਆ ਤਿੰਨੇ ਜਾਣੇ ਕਰ ਲੈਨੇ ਆ।
ਨਹੀਂ ਨਹੀਂ ਬਾਈ, ਭੁੱਖ ਲੱਗੀ ਆ, ਅਸੀਂ ਤਾਂ ਕੋਈ ਖਾਣਾ ਪੀਣਾ।
ਉਹ ਨਹੀਂ, ਖਾਣਾ ਖੂਣਾ ਕੁਛ ਨਹੀਂਗਾ, ਉਹ ਫਿਲਮ ਲੱਗੀ ਨਵੀਂ, ਆਪਾਂ ਉਹ ਦੇਖਣ ਚੱਲਦੇ ਆਂ।
ਓ ਯਾਰ, ਫਿਲਮ ਫੁਲਮ ਨਹੀਂ ਵੇਖਣੀ ਯਾਰ, ਇਹ ਨਾ ਲਿਫਾਫੇ 'ਚ ਪਾਇਆ, ਮੈਨੂੰ ਤਾਂ ਲੱਗਦਾ ਕਿਸੇ ਨੇ ਟੂਣਾ ਕੀਤਾ, ਮੈਂ ਰੱਖ ਲੈਣਾ।
ਹਾਂ, ਪਹਿਲਾਂ ਬਹਾਨਾ ਬਣਾਇਆ ਮੇਰੀ ਲੱਤ ਖਰਾਬ ਆ, ਹੁਣ ਟੂਣਾ। ਬਾਈ, ਆਪਾਂ ਨਹੀਂ ਬਾਈ, ਭੁੱਖ ਲੱਗੀ, ਆਪਾਂ ਤਾਂ ਕੋਈ
ਓ ਯਾਰ, ਫਿਲਮ ਦੇਖਣ ਚੱਲਦੇ।
ਓ ਬਾਈ, ਮੇਰੀ ਗੱਲ ਸੁਣੋ, ਆਪਾਂ ਘਰੇ ਚੱਲਦੇ ਆ, ਪੱਖੇ ਥੱਲੇ ਬਹਿ ਕੇ ਸਲਾਹ ਕਰਦੇ ਵੀ 500 ਕਰਨਾ ਕੀ ਆ। ਤੁਸੀਂ ਮੰਨੋ ਗੱਲ, ਮੇਰੇ ਨਾਲ ਚੱਲੋ।
ਯਾਰ, ਗਰਮੀ ਆ।
ਤੁਸੀਂ ਪਹੁੰਚੋ ਅੱਗੇ ਕਿ ਮੈਂ ਆਉਣਾ।
ਨਹੀਂ ਨਹੀਂ, ਸਾਡੇ ਨਾਲ ਚੱਲ। ਨਾਲ। ਬੱਲੇ ਓ ਤੇਰੇ, ਹੁਣ ਨਹੀਂ ਯਕੀਨ ਕਰਨਾ ਤੇਰੇ ਤੇ।
ਓ ਬਾਈ, ਮੈਂ ਤਾਂ ਅਜੇ ਵੀ ਕਹਿਣਾ 500 ਰੁਪਇਆ ਲਫਾਫੇ ਦੇ ਵਿੱਚ ਆ, ਇਹ ਟੂਣਾ ਕੀਤਾ ਹੋਇਆ ਕਿਸੇ ਨੇ ਤੇ ਮੈਂ ਜੇਬ 'ਚ ਪਾ ਲੈਣਾ।
ਉਹ ਬਾਈ, ਟੂਣਾ ਕੀਤਾ ਰਹਿਣ ਦੇ, ਕੋਈ ਚੱਕਰ ਨਹੀਂ, ਅਸੀਂ ਨਹੀਂ ਟੂਣੇ ਟਾਣੇ ਤੋਂ ਡਰਦੇ। ਬਾਈ, ਆਪਾਂ ਨੂੰ ਤਾਂ ਲੱਗੀ ਭੁੱਖ, ਆਪਾਂ ਤਾਂ ਕੋਈ ਖਾਣਾ।
ਓ ਯਾਰ।
ਨਹੀਂ ਯਾਰ, ਕੁਝ ਨਹੀਂ ਖਾਣਾ ਖੂਣਾਗਾ, ਆਪਾਂ ਫਿਲਮ ਦੇਖਣ ਚੱਲਦੇ ਆ, ਉੱਥੇ ਏਸੀ ਲੱਗਾ, ਨਜ਼ਾਰੇ ਨਾਲ ਫਿਲਮ ਦੇਖਾਂਗੇ ਬਹਿ ਕੇ ਉੱਥੇ।
ਓ ਬਾਈ ਯਾਰ, ਮੰਨ ਲਓ ਗੱਲ ਯਾਰ, ਇਹ 500 ਮੇਰਾ, ਮੈਨੂੰ ਲੱਭਿਆ, ਮੇਰਾ ਹੱਕ ਹੈ ਇਹਦੇ ਤੇ।
ਐਵੇਂ ਤੇਰਾ ਹੱਕ ਆਗਾ, ਤੇਰਾ ਹੱਕ ਆ ਬਾਈ, ਜਾਂ ਤਾਂ ਇਹਨੂੰ ਵੰਡਾਂਗੇ, ਪਰ ਵੰਡਣਾ ਨਹੀਂ, ਆਪਾਂ ਨੂੰ ਤਾਂ ਭੁੱਖ ਲੱਗੀ ਬਾਈ, ਆਪਾਂ ਤਾਂ
ਦੇਖਣੀ ਆ ਯਾਰ।
ਓ ਬਾਈ, ਮੇਰੀ ਗੱਲ ਸੁਣ ਫਿਰ, ਆ ਫੜ 500 ਰੁਪਈਆ ਤੇ ਕੋਈ ਕਰਾਰੀ ਜਿਹੀ ਚੀਜ਼ ਨਾ ਖਾਣ ਨੂੰ ਲੈ ਕੇ ਆ।
ਹਾਏ ਹਾਏ, ਚੱਲ ਠੀਕ ਆ, ਤੁਸੀਂ 5 ਮਿੰਟ ਵੇਟ ਕਰੋ, ਮੈਂ 5 ਮਿੰਟਾਂ 'ਚ ਕੋਈ ਨਾ ਕੋਈ ਲੈ ਕੇ ਆਇਆ।
ਤੇ 2 ਲੀਟਰ ਦਾ ਕੋਕ ਵੀ ਲਿਆਈ।
ਮੈਂ ਕਹਿੰਦਾ ਲੈ, ਸਮਾਨ ਆਪਾਂ ਲਿਆਉਣੇ ਆ ਮਿੰਟੋ ਮਿੰਟੀ, ਆਇਆ ਮੈਂ।
ਠੀਕ ਹੈ।
ਫਿਲਮ ਦੇਖਣੀ ਸੀ।
ਓ ਚੱਲ ਬਈ।
ਬਾਈ ਯਾਰ, ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਆਇਆ ਯਾਰ ਉਹ।
ਓ ਬਾਈ, ਮੈਨੂੰ ਤਾਂ ਲੱਗਦਾ ਨਾ ਉਹ ਆਪਣਾ 500 ਰੁਪਈਆ ਖਾ ਗਿਆ।
ਮੈਨੂੰ ਵੀ ਇਦਾਂ ਹੀ ਲੱਗਦਾ ਯਾਰ।
ਅੱਛਾ, ਉਹ 500 ਨਹੀਂ ਖਾਧਾ ਖੂਧਾ ਮੈਂ, ਮੈਂ 500 ਦਾ ਖਾਣ ਪੀਣ ਲਈ ਸਮਾਨ ਹੀ ਲੈ ਆਇਆ।
ਹੈ ਬਾਈ?
ਹਾਂ ਬਾਈ।
ਕਿੰਨੇ ਗਰਮ ਗਰਮ ਆ।
ਬੜੇ ਗਰਮ ਆ।
ਓ ਯਾਰ, ਕੋਕ ਕਿੱਥੇ ਆ? ਕੋਕ ਨਹੀਂ ਲੈ ਕੇ ਆਇਆ?
ਉਹ ਸਾਲਿਓ, ਕੋਕ ਦੇ ਉਹ ਇੰਨੀ ਮਹਿੰਗਾਈ ਆ, 500 ਦੇ ਵਿੱਚ ਬਰਗਰ ਤੇ ਸਮੋਸੇ ਆ ਗਏ, ਇੰਨਾ ਹੀ ਬਹੁਤ ਆ।
ਚਲੋ ਫਿਰ ਆਹੀ ਖਾ ਲੈਨੇ ਆ।
ਓ ਇੱਕ ਮਿੰਟ, ਇੱਕ ਮਿੰਟ ਯਾਰ, ਰੁਕੋ। ਓ ਬਾਈ, ਹਨੇਰਾ ਕਿੰਨਾ ਹੋ ਗਿਆ ਯਾਰ। ਮੈਂ ਕਹਿੰਦਾ ਨਾ ਆਪਾਂ ਸਾਰਾ ਸਮਾਨ ਸਵੇਰੇ ਖਾਵਾਂਗੇ।
ਕਿਉਂ?
ਓ ਬਾਈ, ਮੇਰੀ ਗੱਲ ਸੁਣੋ, ਇੱਕ ਗੇਮ ਖੇਡਦੇ ਆਂ ਵੀ ਇੱਕੋ ਬੰਦਾ ਆ ਸਾਰਾ ਸਮਾਨ ਜੇ ਖਾਵੇ ਫੇਰ?
ਇੱਕੋ ਬੰਦਾ?
ਹਾਂ ਹਾਂ।
ਉਹ ਕਿਹੜੀ ਗੇਮ?
ਓ ਬਾਈ, ਇੱਕ ਸ਼ਰਤ ਰੱਖਦੇ ਆਂ ਵੀ ਹੁਣ ਆਪਾਂ ਸੌਂਨੇ ਆਂ, ਸਵੇਰੇ ਉੱਠ ਕੇ ਜਿਹਦਾ ਸੁਪਨਾ ਸਭ ਤੋਂ ਵਧੀਆ ਆ ਤੇ ਆਪਾਂ ਨੂੰ ਲੱਗਾ ਵੀ ਹਾਂ ਵੀ ਇਹਦਾ ਸੁਪਨਾ ਸਭ ਤੋਂ ਵੱਖਰਾ ਜਿਹਾ ਆ, ਤੇ ਉਹ ਸਾਰਾ ਸਮਾਨ ਖਾ ਲੂਗਾ।
ਅੱਛਾ।
ਹਾਂ, ਮਨਜ਼ੂਰ ਆ?
ਚੱਲ ਠੀਕ ਆ, ਮਨਜ਼ੂਰ ਆ।
ਹੈਂ, ਹੁਣ ਸੋਈਏ ਆਪਾਂ?
ਹੋਰ ਸੋ ਜਾਓ।
ਚਲੋ।
ਗੇਮ ਖੇਡਾਂਗੇ, ਨਾਲੇ ਚੀਜ਼ੀਆਂ ਖਾਵਾਂਗੇ।
ਹਾਂ, ਚਲੋ ਸੋ ਜਾਓ ਯਾਰ, ਸੋ ਜਾਓ। ਆ ਵੀ ਆ ਜਾ, ਇੱਥੇ ਆ ਜਾ। ਆ ਸਾਰਾ ਸਮਾਨ ਆ ਮੈਂ ਰੱਖਿਆ ਹੈ ਨਾ।
ਤੇ ਬਾਈ, ਇਹ ਸਮਾਨ
ਸੋ ਜਾਓ, ਸੋ ਜਾਓ, ਸੋ ਜਾਓ। ਆ ਅੱਲੜ ਬੱਲੜ ਬਾਵੇ ਦਾ।
ਦਿਨ ਚੜ੍ਹ ਗਿਆ। ਓ ਉੱਠੋ ਬਾਈ, ਉਹ ਦਿਨ ਚੜ੍ਹ ਗਿਆ।
ਓ ਬਾਈ, ਭੁੱਖ ਵੀ ਯਾਰ ਬੜੀ ਲੱਗੀ ਆ।
ਮੈਨੂੰ ਤਾਂ ਆਪ ਬਾਈ ਬਹੁਤ ਭੁੱਖ ਲੱਗੀ।
ਓ ਬਾਈ, ਫਿਰ ਏਦਾਂ ਕਰੋ, ਸਾਰੇ ਜਾਣੇ ਨਾ ਆਪਦਾ ਆਪਦਾ ਸੁਪਨਾ ਸੁਣਾਓ ਤੇ ਆਪਾਂ ਕੰਮ ਨਿਬੇੜੀਏ ਤੇ ਖਾਓ ਆਪਦਾ ਯਾਰ।
ਹਾਂ ਹਾਂ ਬਾਈ।
ਬਈ ਸਭ ਤੋਂ ਪਹਿਲਾਂ ਮੈਂ ਸੁਣਾਉਣਾ।
ਹਾਂ ਹਾਂ, ਤੂੰ ਸੁਣਾ।
ਬਈ ਮੈਂ ਨਾ ਸਿਨੇਮੇ 'ਚ ਫਿਲਮ ਦੇਖਣ ਗਿਆ।
ਅੱਛਾ ਅੱਛਾ, ਸਿਨੇਮੇ 'ਚ, ਅੱਛਾ ਅੱਛਾ, ਫੇਰ?
ਉੱਥੇ ਸਿਨੇਮੇ 'ਚ ਕੁੜੀਆਂ ਹੀ ਕੁੜੀਆਂ ਬੈਠੀਆਂ।
ਓਏ ਹੋਏ ਹੋਏ।
ਉਹ ਸਾਰੀਆਂ ਕੁੜੀਆਂ 'ਚ ਇਕੱਲਾ ਮੁੰਡਾ ਮੈਂ ਬੈਠਾ।
ਹੈਂ?
ਫਿਲਮ ਦੇਖਦਾ ਪਿਆ।
ਅੱਛਾ।
ਕੋਈ ਕੁੜੀ ਮੇਰੇ ਮੂੰਹ 'ਚ ਫੁੱਲੇ ਪਾਈ ਜਾਵੇ।
ਫੁੱਲੇ, ਹਾਏ ਹਾਏ।
ਕੋਈ ਕੁੜੀ ਮੇਰੇ ਮੂੰਹ 'ਚ ਕੋਕ ਪਾਈ ਜਾਵੇ।
ਓਏ ਕੋਕ।
ਕੋਈ ਕੁੜੀ ਮੇਰੇ ਮੂੰਹ 'ਚ ਬਰਗਰ ਸਮੋਸੇ ਪਾਈ ਜਾਵੇ।
ਹਾਏ ਹਾਏ ਹਾਏ।
ਬਈ ਮੈਂ ਸਾਰੀਆਂ ਪਰੀਆਂ 'ਚ ਇਕੱਲਾ ਜੱਟ ਬੈਠਾ।
ਆਏ ਹਾਏ ਆਏ ਹਾਏ ਹਾਏ। ਆ ਬਾਈ, ਇਹਦਾ ਸੁਪਨਾ ਤਾਂ ਸਾਲੇ ਦਾ ਬੜਾ ਘੈਂਟ ਆ ਯਾਰ।
ਪਰੀਆਂ ਹੀ ਪਰੀਆਂ।
ਓ ਬਾਈ, ਹੁਣ ਤੇਰੀ ਵਾਰੀ ਯਾਰ।
ਮੈਨੂੰ ਲੱਗਦਾ ਤੂੰ ਬਾਜੀ ਮਾਰ ਜਾਣੀ।
ਬਾਈ, ਮੇਰਾ ਸੁਪਨਾ ਸੁਣੋ।
ਹਾਂ, ਹਾਂ।
ਮੈਂ ਨਾ ਬਾਜ਼ਾਰ ਵਿੱਚ ਜਾਂਦਾ ਪਿਆ ਸੀ।
ਅੱਛਾ।
ਤੇ ਜਦੋਂ ਮੈਂ ਸੁਪਨੇ ਦੇ ਵਿੱਚ ਬਾਜ਼ਾਰ ਜਾਂਦਾ ਪਿਆ ਸੀ ਤੇ ਮੈਨੂੰ ਅੱਗੋਂ ਮਿਲੀ 2.5-3 ਕਰੋੜ ਮੱਝ।
ਮੱਝ, ਓਏ ਹੋਏ।
ਮੈਂ 2.5-3 ਕਰੋੜ ਮੱਝ ਫੜੀ ਤੇ ਡੱਬੇ ਦੇ ਵਿੱਚ ਬੰਦ ਕਰ ਲਈ।
ਡੱਬੇ 'ਚ ਬੰਦ?
ਬਾਈ, ਹੁਣ ਇੱਕ ਮੱਝ ਕੱਢੀ ਦੀ ਆ, ਉਹਦਾ ਦੁੱਧ ਪੀਦਾ, ਬੰਦ ਕਰ ਦਈ ਦੀ। ਇੱਕ ਮੱਝ ਕੱਢੀ, ਦੁੱਧ ਪੀਤਾ, ਬੰਦ ਕਰਤੀ। ਇੱਕ
ਓ ਬਾਈ, ਤੇਰਾ ਸੁਪਨਾ ਵੀ ਨਾ ਬੜਾ ਘੈਂਟ ਆ।
ਚੱਲ ਬਾਈ, ਹੁਣ ਤੇਰੀ ਵਾਰੀ।
ਤੇਰੀ ਵਾਰੀ।
ਓ ਬਾਈ, ਮੇਰਾ ਸੁਪਨਾ ਕਾਹਦਾ ਯਾਰ, ਸਾਲਾ ਕੰਮ ਹੀ ਖਰਾਬ ਹੋ ਗਿਆ।
ਕਿਉਂ, ਕੀ ਹੋ ਗਿਆ?
ਓ ਬਾਈ, ਮੇਰੇ ਸੁਪਨੇ 'ਚ ਆ ਗਿਆ ਨਾ ਇੱਕ ਫਰਿਸ਼ਤਾ।
ਫਰਿਸ਼ਤਾ?
ਉਹ ਯਾਰ, ਉਹ ਜਿਹੜਾ ਜਾਨ ਨਹੀਂ ਕੱਢਦਾ ਹੁੰਦਾ ਬੰਦੇ ਦੀ।
ਕੀ ਹੁੰਦਾ? ਅੱਛਾ।
ਉਹ ਕਹਿੰਦਾ ਨਾ, ਮੈਂ ਤੈਨੂੰ ਤੇ ਤੇਰੇ ਦੋਸਤਾਂ ਨੂੰ ਮਾਰ ਦੇਣਾ ਬਾਈ।
ਅੱਛਾ।
ਜੇ ਤੂੰ ਆਹ ਸਾਰਾ ਸਮਾਨ ਜਿਹੜਾ ਤੁਹਾਡੇ ਕੋਲ ਪਿਆ ਨਾ ਖਾਧਾ।
ਬਾਈ, ਫੇਰ?
ਬਾਈ, ਮਜਬੂਰੀ ਮਾਰੇ ਨਾ ਮੈਨੂੰ ਆਹ ਸਾਰਾ ਸਮਾਨ ਬਾਈ ਖਾਣਾ ਪਿਆ। ਆਹ ਵੇਖ ਲਓ, ਮੈਂ ਤੁਹਾਡੀ ਜਾਨ ਬਚਾਈ ਸਾਲਿਓ ਮੈਂ।
ਸਮੋਸੇ।
ਬਰਗਰ।
ਓ ਬਾਈ, ਮੈਂ ਗਲਤੀ ਕੀਤੀ ਕੋਈ? ਓ ਦੋਸਤੋ, ਮੈਨੂੰ ਦੱਸਿਓ, ਮੈਂ ਕੋਈ ਗਲਤੀ ਕੀਤੀ?